ਅੱਜ ਅਸੀਂ ਪਹੁੰਚ ਚੁੱਕੇ ਹਾਂ ਸਤਲੁਜ ਦੇ ਕੰਢੇ, ਜਿਹੜਾ ਕਿ ਸਸਰਾਲੀ ਜਿਹੜਾ ਕਲੋਨੀ ਆ, ਉੱਥੇ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਬੰਨ ਜਿਹੜਾ ਕਿ ਟੁੱਟਣ ਦੇ ਨੌਬਤ ਤੇ ਆ। ਤੇ ਵੇਖ ਸਕਦੇ ਹੋ ਜਿਹੜਾ ਕਿ ਪਿੰਡਾਂ ਵੱਲੋਂ ਜਿਹੜਾ ਕਿ ਹੁਣ ਜਿਹੜਾ ਕਿ ਇਸ ਨੂੰ ਬੋਰੀਆਂ ਪਾ ਕੇ ਜਿਹੜਾ ਕਿ ਪੱਕਾ ਕਰ ਦਿੱਤਾ ਗਿਆ ਵਾ, ਲੇਕਿਨ ਫਿਰ ਵੀ ਜਿਹੜਾ ਕਿ ਹੌਲੀ ਹੌਲੀ ਜਿਹੜਾ ਕਿ ਬੰਨ ਦੇ ਥੱਲੋਂ ਜਿਹੜਾ ਕਿ ਪਾਣੀ ਕੱਟ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਪਿੰਡ ਦੇ ਆਲੇ ਦੁਆਲੇ ਦੇ ਲੋਕ ਨੇ, ਉਹ ਵੀ ਇਕੱਠੇ ਹੋਏ ਨੇ, ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਪਹਿਲਾਂ ਤਸਵੀਰਾਂ ਜਿਹੜਾ ਕਿ ਕਾਫੀ ਜ਼ਿਆਦਾ ਜਿਹੜੇ ਲੋਕ ਨੇ, ਜੇ ਗੱਲ ਕੀਤੀ ਜਾਵੇ ਸਸਰਾਲੀ ਪਿੰਡ ਆ, ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਇਲਾਕੇ ਨੇ, ਉਹਨਾਂ ਦੇ ਵੱਲੋਂ ਜਿਹੜਾ ਕਿ ਇੱਥੇ ਪਹੁੰਚ ਕੇ ਜਿਹੜਾ ਕਿ ਬੰਨ ਨੂੰ ਬੰਨਿਆ ਗਿਆ ਵਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਬੋਰੀਆਂ ਪਾ ਕੇ ਜਿਹੜਾ ਕਿ ਰੇਤੇ ਦੀਆਂ ਬੋਰੀਆਂ ਪਾ ਕੇ ਬੰਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਫਿਰ ਵੀ ਜਿਹੜਾ ਕਿ ਥੱਲੋਂ ਥੱਲੋਂ ਜਿਹੜਾ ਪਾਣੀ ਹੈ ਜਿਹੜਾ ਕਿ ਆਪਣੀ ਜਗ੍ਹਾ ਬਣਾ ਰਿਹਾ ਵਾ। ਸੋ ਗੱਲਬਾਤ ਕਰ ਲੈਂਦੇ ਆ। ਭਾਈ, ਇੱਥੇ ਲੋਕਲ ਹੀ ਰਹਿਣ ਨੇ ਤੇ ਗੱਲਬਾਤ ਕਰਕੇ ਦੇਖਦੇ ਆ ਇੱਕ ਵਾਰੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ Pranav Times ਦੇ ਰਾਹੀਂ। ਭਾਈ, ਕਿੰਨੀ ਦੇਰ ਤੋਂ ਜਿਹੜਾ ਕਿ ਤੁਹਾਡੇ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੰਨ ਰੋਕਣ ਦੀ?
ਭਾਜੀ, ਅਸੀਂ ਤਾਂ ਲੱਗੇ ਹੋਏ ਆ, 15 ਦਿਨ ਹੋ ਗਏ ਭਾਜੀ ਲੱਗੇ ਹੋਏ ਨੂੰ ਇੱਧਰ ਪਿੰਡਾਂ ਨੂੰ, ਪਿੰਡ ਵੱਲ ਨੂੰ ਲੱਗੇ ਹੋਏ ਨੂੰ 15 ਦਿਨ ਹੋ ਗਏ ਆ। ਅੱਜ 15 ਦਿਨ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਜਿਹੜਾ ਆ, ਬੰਨ ਜਿਹੜਾ ਆ, ਅੱਗੇ ਨਾ ਜਾਵੇ, ਟੁੱਟਿਆ ਨਾ ਜਾਵੇ, ਬੰਨ ਖੁਰਿਆ ਨਾ ਜਾਵੇ। ਪਰ ਜਿੰਨਾ ਅਸੀਂ ਮਿਹਨਤ ਲਾ ਰਹੇ ਹਾਂ, ਬੰਨ ਖੁਰੀ ਜਾਂਦਾ ਨਾਲ ਦੀ ਨਾਲ। ਪਾਣੀ ਦਾ ਜਿਹੜਾ ਸਪੀਡ ਆ, ਬਹੁਤ ਜ਼ਿਆਦਾ ਆ। ਇਸ ਕਰਕੇ ਅਸੀਂ ਅੱਗੇ ਵੀ ਮਿਹਨਤ ਲਾ ਰਹੇ ਹਾਂ ਜੀ। ਅੱਗੇ ਪਿੰਡਾਂ ਨੂੰ ਵੀ ਬੰਨ ਲੱਗਦੇ ਪਏ ਆ, ਸੇਫਟੀ ਕੀਤੀ ਜਾ ਰਹੀ ਆ।
ਉਹਨਾਂ ਕਹਿੰਦਾ ਨਾ ਅੱਗੇ ਐਕਸਟਰਾ ਬੰਨ ਲਾ ਰਹੇ ਆ ਇਹਦੇ ਅੱਗੇ, ਵੀ ਇਹ ਬੰਨ ਜੇ ਬਾਈ ਚਾਂਸ ਟੁੱਟਦਾ ਨਾ,
ਅੱਗੇ ਤੋਂ ਅੱਗੇ ਬੰਨ ਲਾਈ ਜਾ ਰਹੇ ਆ ਜੀ। ਅੱਗੇ ਪਿੰਡ ਨੂੰ ਜੇ ਆ ਬੰਨ ਟੁੱਟਦਾ ਆ ਤਾਂ 100 ਫੁੱਟ ਅੱਗੇ ਦੂਰ ਫਿਰ ਬੰਨ ਲੱਗਾ ਹੋਇਆ, ਉਸ ਤੋਂ ਫਿਰ ਅੱਗੇ ਬੰਨ ਲੱਗਿਆ ਹੋਇਆ ਆ, ਦੋ ਤਿੰਨ ਬੰਨ ਲੱਗੇ ਹੋਏ ਨੇ ਅੱਗੇ। ਤੇ ਜਿਹੜਾ ਦਰਿਆ ਦੇ ਨੇੜੇ ਬੰਨ ਆ, ਉਸ ਬੰਨ ਨੂੰ ਹਜੇ 5-6 ਫੁੱਟ ਹੈ ਏਰੀਆ ਪਿਆ ਆ। ਠੀਕ ਹੈ ਜੀ। ਤੇ ਫੇਕ ਨਿਊਜ਼ ਕੋਈ ਨਾ ਪਾਵੇ, ਹੱਥ ਜੋੜ ਕੇ ਬੇਨਤੀ ਹੈ।
ਨਹੀਂ, ਦੱਸਿਆ ਜਾ ਰਿਹਾ ਕਿ ਜਿਹੜਾ ਕਿ ਬੰਨ ਟੁੱਟ ਗਿਆ, ਬਾਰ-ਬਾਰ ਇੱਥੋਂ ਦੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਕਿ ਬੰਨ ਟੁੱਟ ਗਿਆ। ਤੁਹਾਨੂੰ ਕੀ ਲੱਗਦਾ, ਇਹੋ ਜਿਹੀ ਸਿਚੁਏਸ਼ਨ ਹੈਗੀ ਇੱਥੇ?
ਇਹ ਨਾ ਮਾੜੇ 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 ਬੰਦੇ
ਸਿਚੁਏਸ਼ਨ ਜੀ ਦੇਖੋ, ਇਹ ਤਾਂ ਲੋਕੀ ਜਿਹੜੇ ਹੈਗੇ ਆ ਘੁੰਮਣ ਫਿਰਨ ਆ ਰਹੇ, ਜਿਹੜੇ ਵੀਡੀਓ ਬਣਾਉਣ ਆ ਰਹੇ ਆ, ਉਹਨਾਂ ਦੀ ਸੋਚ ਆ ਇਹ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬੰਨ ਤਾਂ ਦੇਖੋ ਖੁਰਦਾ ਪਿਆ ਜੀ ਨਾਲ ਦੇ ਨਾਲ, ਹਨਾ। ਤੇ ਬਸ ਇਹ ਆ ਕਿ ਜਿੰਨਾ ਦੇਰ ਰੋਕੀ ਰਹਿ ਸਕਦਾ ਬੰਨ, ਜਿੰਨੀ ਦੇਰ ਰੁਕਿਆ ਆ ਉਨੀ ਦੇਰ ਰੁਕਿਆ ਆ। ਬਾਕੀ ਪਾਣੀ ਦੇ ਅੱਗੇ ਜੀ ਆਪਾਂ ਬੰਦੇ ਕੁਛ ਨਹੀਂ ਕਰ ਸਕਦੇ, ਰੱਬ ਦੇ ਅੱਗੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ। ਆਪਾਂ ਇਹੀ ਅਰਦਾਸ ਲਾ ਰਹੇ ਹਾਂ ਰੱਬ ਨੂੰ ਕਿ ਵਾਹਿਗੁਰੂ ਸਾਡੇ ਉੱਤੇ ਮਿਹਰ ਕਰੇ, ਪੂਰੇ ਇਲਾਕੇ ਤੇ ਮਿਹਰ ਕਰੇ।
ਕਿੰਨਾ ਕੁ ਫੁੱਟ ਬੰਨ ਜਿਹੜਾ ਰਹਿ ਗਿਆ ਹਲੇ ਪਾਣੀ ਤੋਂ?
4 ਫੁੱਟ ਬੰਨ ਰਹਿ ਗਿਆ ਜੀ ਪਾਣੀ ਤੋਂ, ਸਾਰਾ 4 ਦੇ 5 ਫੁੱਟ ਬੰਨ ਰਹਿ ਗਿਆ ਆ ਪਾਣੀ ਦੇ ਦੂਰ।
ਮੌਕੇ ਤੇ ਜਿਹੜਾ ਕਿ ਪ੍ਰਸ਼ਾਸਨ ਦੇ ਲੋਕ ਪਹੁੰਚੇ ਨੇ?
ਪ੍ਰਸ਼ਾਸਨ ਦੇ ਲੋਕ ਜਿਹੜੇ ਪਹੁੰਚੇ ਨੇ ਉਹਨਾਂ ਨੇ ਜੀ, ਉਹ ਤਾਂ ਜੀ ਪਤਾ ਨਹੀਂ ਕਦੋਂ ਆਏ ਆ। ਅਸੀਂ ਤਾਂ ਪਹਿਲਾਂ ਦੇ ਲੱਗੇ ਹੋਏ ਸੀਗੇ, ਉਹ ਕੱਲ੍ਹ ਦੇ ਲੱਗੇ ਹੋਏ ਆ, ਉਹ ਵੀ ਰਾਤ ਲੱਗੇ ਸੀਗੇ, ਆਏ ਸੀਗੇ, 24 ਘੰਟੇ ਉਹਨਾਂ ਨੇ ਲਾਇਆ ਆ ਰਾਤ ਦੇ। ਠੀਕ ਆ ਜੀ। ਉਸ ਤੋਂ ਪਹਿਲਾਂ ਸਾਰੇ ਪਿੰਡ ਵਾਲਿਆਂ ਨੇ, ਜਿੰਨੇ ਜਿੰਨੇ ਪਿੰਡ ਦੇ ਮੁੰਡੇ ਸੀਗੇ, ਸਾਰੇ ਆ ਕੇ ਵਿਚਾਰੇ ਜ਼ੋਰ ਲਾ ਰਹੇ ਸੀਗੇ। ਬਜ਼ੁਰਗ ਬੰਦੇ, ਜਵਾਨ ਬੰਦੇ, ਸਾਰਿਆਂ ਨੇ ਜ਼ੋਰ ਲਾਇਆ। ਰੇਤੇ ਟਰਾਲੀਆਂ ਭਰ ਭਰ ਕੇ ਲਾਈਆਂ, ਬੋਰੇ ਪਾਏ, ਬੰਨੇ ਪਾਏ, ਪੱਥਰ ਲਾਏ ਸੀਗੇ, ਸਾਰੇ ਰੁੜ ਗਏ ਆ ਜੀ।
ਸਰ, ਤੁਸੀਂ ਲਗਾਤਾਰ 15 ਦਿਨਾਂ ਤੋਂ ਇੱਥੇ ਹੈਗੇ ਹੋ ਤੇ ਪ੍ਰਸ਼ਾਸਨ ਨੇ ਕਦੋਂ ਤੋਂ ਜਿਹੜਾ ਇੱਥੇ ਅਲਰਟ ਹੋ ਗਿਆ ਸੀ?
ਪ੍ਰਸ਼ਾਸਨ ਜੀ 10 ਦਿਨ ਪਹਿਲਾਂ ਹੀ ਅਲਰਟ ਹੋ ਗਿਆ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜਿਹੜਾ ਏਰੀਆ ਨਾ ਇੱਧਰ ਸਾਈਡ ਦਾ ਨੀਵਾਂ ਏਰੀਆ ਆ ਤੇ ਪਾਣੀ ਇੱਧਰ ਨੂੰ ਕੱਟਦਾ ਪਿਆ ਸੀਗਾ। ਉੱਧਰ ਵਾਲਾ ਪਾਣੀ ਜਿਹੜਾ ਪੀਰ ਨਗਾਇਆ ਵਾਲਾ ਪਾਣੀ ਆ, ਉੱਧਰ ਸਾਰਾ ਪਾਣੀ ਉੱਧਰ ਜਾ ਨਹੀਂ ਰਿਹਾ ਆ, ਪਾਣੀ ਥੱਲੇ ਨੂੰ ਆ ਰਿਹਾ ਜੀ। ਇਹ ਏਰੀਆ ਥੱਲਾ ਹੋਣ ਕਰਕੇ ਪਾਣੀ ਥੱਲੇ ਨੂੰ ਆ ਰਿਹਾ ਆ।
ਨਹੀਂ, ਦੱਸਿਆ ਜਾ ਰਿਹਾ ਕਿ ਹੁਣ ਪਿੱਛੋਂ ਜਿਹੜਾ ਕਿ ਪਾਣੀ ਰੋਕ ਦਿੱਤਾ ਗਿਆ ਵਾ, ਇੱਦਾਂ ਹੈਗਾ ਕੋਈ ਗੱਲ?
ਭਾਜੀ, ਪਿੱਛੋਂ ਪਾਣੀ ਰੋਕਿਆ ਨਹੀਂ ਗਿਆ ਆ, ਪਿੱਛੋਂ ਪਾਣੀ ਹਜੇ ਹੋਰ ਛੱਡਣ ਦੀ ਹਾਲਾਤ ਹੈਗੇ ਆ, ਪਿੱਛੋਂ ਪਾਣੀ ਹੋਰ ਛੱਡਿਆ ਜਾਊਗਾ ਹਜੇ।
ਕਿ ਨਹੀਂ ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਧਰ ਦੇ ਬੰਨ ਜੇ ਹਾਲੇ ਤਾਂ ਕੋਈ ਨਹੀਂ, ਜੇ ਟੁੱਟ ਜਾਂਦਾ ਜੇ ਬਾਈ ਚਾਂਸ, ਤਾਂ ਜਿਹੜਾ ਕਿ ਕਿੰਨੇ ਸ਼ਹਿਰ, ਜਿਹੜਾ ਕਿ ਲੁਧਿਆਣਾ ਸ਼ਹਿਰ ਨਾਲ ਹੀ ਜਿਹੜੇ ਵੱਖ-ਵੱਖ ਏਰੀਏ ਨੇ, ਕਿੱਥੇ ਨਹੀਂ ਲੱਗਦਾ ਨੁਕਸਾਨ ਵੱਡਾ ਹੋ ਸਕਦਾ ਵਾ?
ਜੀ, ਨੁਕਸਾਨ ਤਾਂ ਵੱਡਾ ਹੋ ਸਕਦਾ, ਪਰ ਅੱਗੇ ਅਸੀਂ ਕੋਸ਼ਿਸ਼ ਲਾਈ ਹੋਈ ਆ, ਅੱਗੇ ਤੋਂ ਅੱਗੇ ਬੰਨ ਲੱਗੇ ਹੋਏ ਆ, ਅੱਗੇ ਤੋਂ ਅੱਗੇ ਦੋ ਬੰਨ ਲੱਗੇ ਹੋਏ ਆ, ਹੋਰ ਦੋ ਤਿੰਨ ਬੰਨ ਲੱਗੇ ਆ। ਜਿੱਥੋਂ ਪਾਣੀ ਜਾਂਦਾ ਵੀ ਆ ਤਾਂ 100 ਫੁੱਟ ਦੂਰ ਬੰਨ ਲੱਗਾ ਹੋਇਆ ਆ। ਤੇ ਕੋਸ਼ਿਸ਼ ਤਾਂ ਇਹੀ ਰਹੂਗੀ ਕਿ ਜਿੰਨੀ ਦੇਰ ਅਸੀਂ ਮਿਹਨਤ ਕਰ ਰਹੇ ਹਾਂ, ਮਹਾਰਾਜ ਕਿਰਪਾ ਕਰਨ ਕਿ ਬੰਨ ਲਾ ਕੇ ਅਸੀਂ ਮਿਹਨਤ ਲਾ ਰਹੇ ਹਾਂ, ਪਾਣੀ ਰੁਕ ਜਾਵੇ।
ਠੀਕ ਹੈ।
ਠੀਕ ਹੈ ਜੀ।
ਤਾਂ ਤੁਹਾਨੂੰ ਅੱਗੇ ਦੇ ਵੀ ਤਸਵੀਰਾਂ ਦਿਖਾਉਂਦੇ ਹਾਂ, ਇੱਕ ਵਾਰੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਜਿਹੜਾ ਕਿ ਜਿਹੜੇ ਮੌਜੂਦਾ ਜਿਹੜੇ ਲੋਕ ਨੇ ਉਹਨਾਂ ਵੱਲੋਂ ਜਿਹੜਾ ਕਿ ਬੋਰੀਆਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਿਖਾਈਏ ਕਿ ਜਿਹੜਾ ਕਿ ਬੰਨ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ, ਲੇਕਿਨ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਜਿਹੜਾ ਕਿ ਦੱਸ ਰਹੇ ਨੇ ਕਿ ਜਿਹੜਾ ਅੱਗੇ ਨਾ ਜਾਓ, ਕਿਉਂਕਿ ਜਿਹੜਾ ਕਿ ਸਾਰਾ ਬੰਨ ਹੈ ਇਹ ਪੋਲਾ ਵਾ, ਕਦੇ ਵੀ ਇਹ ਜਿਹੜਾ ਕਿ ਥੱਲੇ ਡੇਗ ਸਕਦਾ।
ਇਹ ਸਾਰਾ ਪੋਲਾ ਪਿਆ ਅੱਗੇ ਪੋਲਾ ਹੀ ਆ ਸਾਰਾ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਜੀ ਪ੍ਰਸ਼ਾਸਨ ਵੱਲੋਂ ਜਿਹੜਾ ਬੀਤੇ ਹੀ ਜਿਹੜੀ ਰਾਤ ਆ ਕਿ ਮੈਸੇਜ ਜਾਰੀ ਕਰ ਦਿੱਤਾ ਗਿਆ ਸੀਗਾ ਕਿ ਜੇ ਜਿਹੜੇ ਲੁਧਿਆਣਾ ਪੂਰਬੀ ਖੇਤਰ ਦੇ ਵਿੱਚ ਪੈਂਦਾ ਸਸਰਾਲੀ ਪਿੰਡ ਆ, ਉਹਦੇ ਨੇੜੇ ਤੇੜੇ ਰਹਿਣ ਵਾਲੇ ਜਿਹੜੇ ਲੋਕ ਆ ਉਹ ਆਪਣੇ ਜਿਹੜੇ ਪਿੰਡਾਂ ਨੂੰ ਜਾਂ ਜਿਹੜੇ ਕਿ ਜਿਨ੍ਹਾਂ ਦੇ ਕੋਲ 3 ਜਾਂ 2 ਮੰਜ਼ਿਲ ਦਾ ਮਕਾਨ ਆ, ਉਹ ਆਪਣੇ ਜਿਹੜੇ ਕਿ ਦੂਜੀ ਮੰਜ਼ਿਲ ਤੇ ਜਾ ਕੇ ਆਪਣਾ ਸਮਾਨ ਰੱਖ ਲੈਣ, ਕਿਉਂਕਿ ਕਦੀ ਨਾ ਕੋਈ ਵੀ ਨਹੀਂ ਪਤਾ ਕਿ ਕਦੋਂ ਜਿਹੜਾ ਕਿ ਬੰਨ ਟੁੱਟ ਸਕਦਾ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਕੁਝ ਪਿੰਡ ਜਿਹੜੇ ਜਾਰੀ ਕੀਤੇ ਗਏ ਨੇ ਜਿਨ੍ਹਾਂ ਨੂੰ ਨੁਕਸਾਨ ਹੋ ਸਕਦਾ, ਜਿਹਦੇ ਵਿੱਚ ਪਹਿਲਾਂ ਸਸਰਾਲੀ ਜਿਹੜਾ ਕਲੋਨੀ ਆ, ਬੰਟਾ, ਰਾਵਤ ਆ, ਹਵਾਸ ਆ, ਸਿੱਧਾ, ਬੂਥਗੜ੍ਹ, ਮੰਗਲੀ ਟਾਂਡਾ, ਫੇਰੀ ਖਵਾਜਕੇ, ਖਾਸੀ ਖੁਰਦ, ਮੰਗਲੀ ਤੇ ਮੱਤੇਵਾਲ ਮਿਹਰਬਾਨ, ਇਹ ਜਿਹੜੇ ਪਿੰਡ ਨੇ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਦੱਸੇ ਗਏ ਨੇ ਕਿ ਇੱਥੇ ਜਿਹੜਾ ਕਿ ਭਾਰੀ ਨੁਕਸਾਨ ਹੋ ਸਕਦਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਨਾਲ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਇਹ ਵੀ ਦੱਸਿਆ ਗਿਆ ਕਿ ਜਿਹੜੇ ਕਿ ਕੁਛ ਜੇ ਇੱਦਾਂ ਦਾ ਕੁਛ ਹੁੰਦਾ ਤਾਂ ਜਿਹੜੇ ਲੋਕ ਪਿੰਡਾਂ ਦੇ ਰਹਿਣ ਵਾਲੇ ਨੇ ਉਹਨਾਂ ਵੱਲੋਂ ਜਿਹੜਾ ਕਿ ਸ਼ੈਲਟਰ ਹਾਊਸ ਵੀ ਬਣਾਏ ਗਏ ਨੇ ਜਿਨ੍ਹਾਂ ਵਿੱਚ ਰਹਿ ਸਕਦੇ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਰਾਹੋਂ ਰੋਡ ਦੇ ਵਿੱਚ ਗੋਸਗੜ੍ਹ ਸਤਸੰਗ ਘਰ, ਚੰਡੀਗੜ੍ਹ ਰੋਡ ਮੁੰਡੀਆਂ ਸਤਸੰਗ ਘਰ, ਟਿੱਬਾ ਰੋਡ ਸਤਸੰਗ ਘਰ, ਕੈਲਾਸ਼ ਨਗਰ ਸਤਸੰਗ ਘਰ, ਰਾਧਾ ਸੁਆਮੀ ਕੇਂਦਰ ਪਿੰਡ ਸਸਰਾਲੀ ਨੇੜੇ ਖਾਂਸੀ ਕਲਾ ਪਿੰਡ ਮੰਡੀ, ਖਾਂਸੀ ਕਲਾ ਸਕੂਲ, ਭੁਖਰੀ ਸਕੂਲ ਮੱਤੇਵਾਲ ਤੇ ਮੱਤੇਵਾਲ ਮੰਡੀ ਜਿਹੜੀ ਕਿ ਆ, ਇੱਥੇ ਜਿਹੜਾ ਕਿ ਸ਼ੈਲਟਰ ਹਾਊਸ ਬਣਾ ਦਿੱਤੇ ਗਏ ਨੇ। ਸੋ ਇੱਦਾਂ ਦੀ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ, ਤਦ ਤੱਕ ਦੇਖਦੇ ਰਹੋ Pranav Times.